ਸਿੱਧੂ ਮੂਸੇਵਾਲੇ ਦੀਆਂ ਬਚਪਨ ਦੀਆਂ ਤੁਹਾਨੂੰ ਤਸਵੀਰਾਂ ਵਿਖਾਉਣੇ ਆ ਜੋ ਤੁਸੀਂ ਕਦੇ ਵੀ ਦੇਖੀਆਂ ਨਹੀਂ ਹੋਣਗੀਆਂ। ਤੇ ਜਦੋਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸਰੀਰਕ ਮੌਤ ਉਪਰੰਤ ਵੀ ਇਸ ਜਹਾਨ 'ਚ ਜਿਉਂਦੇ ਰਹਿਣ ਵਾਲੇ ਕੁਝ ਚੁਣਿੰਦਾ ਲੋਕਾਂ ਵਿੱਚ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਪੰਜਾਬ ਦਾ ਇੱਕ ਅਜਿਹਾ ਨੌਜਵਾਨ ਹੋਇਆ ਜਿਸ ਨੂੰ ਆਉਂਦਿਆਂ ਪੀੜ੍ਹੀਆਂ ਕਦੇ ਨਹੀਂ ਭੁਲਾ ਸਕਦੀਆਂ। ਇਸ ਨੌਜਵਾਨ ਦੀ ਕਲਮ ਦੀ ਤਾਕਤ ਅਤੇ ਗਾਉਣ ਦਾ ਅੰਦਾਜ਼ ਵੱਡੇ ਪੱਧਰ ਤੇ ਲੋਕਾਂ ਨੂੰ ਆਪਣੇ ਨਾਲ ਜੋੜਦਾ ਸੀ। ਸਿੱਧੂ ਮੂਸੇਵਾਲੇ ਵੱਲੋਂ ਮੂੰਹੋਂ ਕੱਢੇ ਗਏ ਨਾਮ ਵਾਲੇ ਵਿਅਕਤੀ ਰਾਤੋਂ ਰਾਤ ਸਟਾਰ ਬਣੇ, ਜਿਸ ਕਰਕੇ ਬਾਪੂ ਬਲਕੌਰ ਸਿੰਘ ਅਕਸਰ ਹੀ ਆਖਦੇ ਨੇ ਕਿ ਉਹਨਾਂ ਦਾ ਸਵਰਗਵਾਸੀ ਪੁੱਤਰ ਇੱਕ ਪਾਰਸ ਸੀ, ਜਿਸ ਦੇ ਨਾਲ ਲੱਗ ਜਾਂਦਾ ਸੀ ਉਸ ਨੂੰ ਸੋਨਾ ਬਣਾ ਦਿੰਦਾ ਸੀ। ਸ਼ਾਇਦ ਇਹਨਾਂ ਹੀ ਕੁਝ ਕਾਰਨਾਂ ਕਰਕੇ ਸਿੱਧੂ ਮੂਸੇਵਾਲਾ ਤੋਂ ਮੌਜੂਦਾ ਸਿਸਟਮ ਭੈਭੀਤ ਸੀ ਅਤੇ ਸਿਸਟਮ ਦੀਆਂ ਅੱਖਾਂ ਵਿੱਚ ਰੜਕਦਾ ਸੀ। ਬਲਕੌਰ ਸਿੰਘ ਦੇ ਘਰ ਇੱਕ ਹਫ਼ਤਾ ਪਹਿਲਾਂ ਸਤਾਰਾਂ ਮਾਰਚ ਨੂੰ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਹੋਏ ਦੂਜੇ ਜਨਮ ਉਪਰੰਤ ਪਰਿਵਾਰ ਅਤੇ ਕਰੀਬੀ ਰਿਸ਼ਤੇਦਾਰਾਂ ਵਿੱਚ ਖੁਸ਼ੀ ਦਾ ਅਜਿਹਾ ਮਾਹੌਲ ਹੈ ਜਿਸ ਨੂੰ ਬਿਆਨ ਵਾਸਤੇ ਸ਼ਬਦ ਵੀ ਥੋੜ੍ਹੇ ਨੇ। ਉੱਥੇ ਹੀ ਸ਼੍ਰੀ ਮੁਕਤਸਰ ਸਾਹਿਬ ਜਿੱਥੇ ਦੇ ਰਿਟਾਇਰਡ ਥਾਣੇਦਾਰ ਕੁਲਵੰਤ ਸਿੰਘ ਨੇ ਸਾਡੀ ਨਿਊਜ਼ ਟੀਮ ਨਾਲ ਸਿੱਧੂ ਮੂਸੇਵਾਲੇ ਦੇ ਬਚਪਨ ਦੀਆਂ ਪੁਰਾਣੀਆਂ ਤਸਵੀਰਾਂ ਸਾਂਝੀਆਂ ਕਰਦਿਆਂ ਹੋਏ ਦੱਸਿਆ ਕਿ ਸ਼ੁਭਦੀਪ ਸਿੱਧੂ ਮੂਸੇਵਾਲਾ ਉਸ ਦੀ ਸਕੀ ਸਾਲੀ ਦਾ ਪੋਤਰਾ ਸੀ ਅਤੇ ਉਸ ਨੂੰ ਦਾਦੇ ਦੇ ਸਮਾਨ ਸਤਿਕਾਰ ਪਿਆਰ ਦਿੰਦਾ ਸੀ। ਕੁਲਵੰਤ ਸਿੰਘ ਨੇ ਦੱਸਿਆ ਕਿ ਉਸ ਦੇ ਲੜਕੇ ਬਲਜਿੰਦਰ ਸਿੰਘ ਦੇ ਵਿਆਹ ਮੌਕੇ ਸ਼ੁਭਦੀਪ ਨੂੰ ਸਰਵਾਲਾ ਬਣਾਇਆ ਗਿਆ ਸੀ, ਕਿਉਂਕਿ ਸ਼ੁਭਦੀਪ ਅਤੇ ਬਲਜਿੰਦਰ ਰਿਸ਼ਤੇ ਵਿੱਚ ਚਾਚਾ ਭਤੀਜਾ ਲੱਗਦੇ ਸਨ ਅਤੇ ਉਸ ਵੇਲੇ ਸ਼ੁਭਦੀਪ ਹੀ ਉਹਨਾਂ ਦੇ ਸਾਰੇ ਘਰਾਂ ਵਿੱਚੋਂ ਸਾਰਿਆਂ ਨਾਲੋਂ ਪਿਆਰਾ ਅਤੇ ਕਾਬਿਲ ਬੱਚਾ ਸੀ, ਜਿਸ ਨੂੰ ਬਲਜਿੰਦਰ ਦੇ ਵਿਆਹ ਵਿੱਚ ਸਰਵਾਲਾ ਬਣਾਇਆ ਗਿਆ। ਵਿਆਹ ਵਾਲੇ ਲਾੜੇ ਬਲਜਿੰਦਰ ਦੀ ਮਾਂ ਖੁਸ਼ਵਿੰਦਰ ਕੌਰ ਨੇ ਦੱਸਿਆ ਕਿ ਉਸ ਦੀ ਸਕੀ ਭੈਣ ਦਾ ਪੋਤਰਾ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਬਚਪਨ ਵਿੱਚ ਇੱਕ ਸਧਾਰਨ ਅਤੇ ਕਾਬਿਲ ਬਾਲਕ ਸੀ, ਜਿਸ ਬਾਰੇ ਕਦੇ ਵੀ ਕਿਸੇ ਨੇ ਅਜਿਹਾ ਨਹੀਂ ਸੋਚਿਆ ਸੀ ਕਿ ਇਹ ਬੱਚਾ ਇੱਕ ਦਿਨ ਪੂਰੇ ਸੰਸਾਰ ਵਿੱਚ ਆਪਣੀ ਨਿਵੇਕਲੀ ਪਹਿਚਾਣ ਬਣਾਉਣ ਦੇ ਨਾਲ ਨਾਲ ਪੂਰੇ ਪੰਜਾਬ ਦਾ ਹੀ ਨਹੀਂ ਕਿ ਪੂਰੀ ਦੁਨੀਆ ਵਿੱਚ ਹੀ ਆਪਣਾ ਨਾਂ ਰੌਸ਼ਨ ਕਰੇਗਾ। ਬੀਬੀ ਖੁਸ਼ਵਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਵੱਡੇ ਸ਼ੁਭਦੀਪ ਵਰਗਾ ਇਸ ਦੁਨੀਆ ਵਿੱਚ ਨਾ ਹੀ ਕੋਈ ਹੋਇਆ ਸੀ ਤੇ ਨਾ ਹੀ ਕੋਈ ਹੋਰ ਹੋ ਸਕਦਾ ਹੈ। ਰਿਟਾਇਰਡ ਥਾਣੇਦਾਰ ਕੁਲਵੰਤ ਸਿੰਘ ਨੇ ਆਖਿਆ ਕਿ ਨਵੇਂ ਸ਼ੁਭਦੀਪ ਦੇ ਇਸ ਦੁਨੀਆ 'ਚ ਆਉਣ ਨਾਲ ਬਲਕੌਰ ਸਿੰਘ ਭੋਲੇ ਨੂੰ ਜ਼ਿੰਦਗੀ ਜਿਉਣ ਦੀ ਵਜ੍ਹਾ ਮਿਲ ਗਈ ਹੈ। ਉੱਥੇ ਹੀ ਦੂਜਾ ਸ਼ੁਭਦੀਪ ਕਿਹੋ ਜਿਹੇ ਗੁਣਾਂ ਨਾਲ ਉੱਭਰ ਕੇ ਸਮਾਜ ਦੇ ਸਾਹਮਣੇ ਆਵੇਗਾ, ਇਸ ਵਾਸਤੇ ਸਤਾਰਾਂ ਅਠਾਰਾਂ ਸਾਲ ਦਾ ਸਮਾਂ ਹਾਲੇ ਹੋਰ ਲੱਗੇਗਾ। ਪਰਿਵਾਰ ਨੇ ਆਖਿਆ ਕਿ ਛੋਟੇ ਸ਼ੁਭਦੀਪ ਨਾਲ ਸਮੁੱਚੀ ਦੁਨੀਆ ਦੀਆਂ ਦੁਆਵਾਂ ਤੇ ਪਿਆਰ ਜੁੜਿਆ ਹੋਇਆ, ਕਿਉਂਕਿ ਮਰਹੂਮ ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲਿਆਂ ਦੀ ਕਤਾਰ ਕਿਤੇ ਵੀ ਨਹੀਂ ਰੁਕਦੀ। ਇਹਨਾਂ ਦੁਆਵਾਂ ਤੇ ਪਿਆਰ ਦਾ ਹੀ ਇਹ ਨਤੀਜਾ ਹੋਵੇਗਾ ਕਿ ਆਉਂਦੇ ਸਮੇਂ ਵਿੱਚ ਇਹ ਛੋਟਾ ਸ਼ੁਭਦੀਪ ਵੀ ਹੋਵੇਗਾ ਮਰਹੂਮ ਸਿੱਧੂ ਮੂਸੇਵਾਲਾ ਵਾਂਗ ਪੰਜਾਬ ਅਤੇ ਪੰਜਾਬੀਆਂ ਦਾ ਨਾਂ ਪੂਰੀ ਦੁਨੀਆ ਵਿੱਚ ਚਮਕਾਵੇਗਾ।
ਕੁਲਵੰਤ ਸਿੰਘ ਸਕੀ ਸਾਲੀ ਦਾ ਪੋਤਰਾ ਸੀ। ਹਾਂ, ਆਉਂਦੇ ਜਾਂਦੇ ਰਹਿੰਦੇ ਆ, ਸਾਰਾ ਪਰਿਵਾਰ ਹੀ ਆਉਂਦੇ ਜਾਂਦੇ ਰਹਿੰਦੇ ਆ। ਮਹਿਸੂਸ ਇਹ ਸੀ ਵੀ ਸਾਨੂੰ ਯਾਦ ਚੇਤੇ ਹੀ ਸੀ ਮੁੰਡਾ ਐਡਾ ਕਲਾਕਾਰ ਬਣ ਜੂਗਾ।
ਬਹੁਤ ਖੁਸ਼ੀ ਹੈ, ਪਰ ਗੱਲ ਉਹਦੇ ਵਾਲੀ ਤਾਂ ਗੱਲ ਨਹੀਂ ਬਣਨੀ। ਹਾਂ, ਮਾਣ ਤਾਂ ਹੁੰਦਾ ਹੀ ਹੈ, ਪੂਰੀ ਖੁਸ਼ੀ ਹੁੰਦੀ ਹੈ, ਦੱਸੋ ਹੀ ਹੈ ਲੋਕਾਂ ਨੂੰ। ਜਦੋਂ ਵੇਖੋ ਜੀ, ਸਾਨੂੰ ਉਮੀਦ ਨਹੀਂ ਸੀ ਵੀ ਏਡੀ ਵੱਡੀ ਮਾਰਕਾ ਮਾਰੂਗਾ ਇਹ। ਉਹ ਘਾਟਾ ਤਾਂ ਪੂਰਾ ਹੀ ਨਹੀਂ ਹੋ ਸਕਦਾ, ਉਹ ਘਾਟਾ ਨਹੀਂ ਪੂਰਾ ਹੋ ਸਕਦਾ।
ਘਾਟਾ ਤਾਂ ਬਹੁਤ।
ਵੇਖੋ ਜੀ, ਉਹਦਾ ਤਾਂ ਘਾਟਾ ਨਹੀਂ ਪੂਰਾ ਹੋ ਸਕਦਾ ਅਤੇ ਵੀ ਠੀਕ ਹੈ, ਉਹਨਾਂ ਦਾ ਕ ਵੰਸ਼ ਚੱਲ ਪਿਆ। ਹਾਂਜੀ, ਉਹ ਹੈ ਤਾਂ ਖੁਸ਼ੀ ਦੀ ਗੱਲ ਹੀ ਸਾਡੇ ਭਾਈ ਦਾ ਵੀ ਚਲੋ ਭਾਈ। ਹਾਂ, ਪਰ ਵੀਹ ਸਾਲਾਂ ਨੂੰ ਪਤਾ ਲੱਗੂਗਾ ਕੀ ਹੈਗਾ ਗੁਰ ਦਾ। ਸ਼ਾਂਤੀ ਤਾਂ ਹੁੰਦੀ ਹੈ ਵੀ ਲੈ ਭਾਈ ਚਲੋ ਨਗ ਤਾਂ ਪੂਰਾ ਹੋਇਆ। ਹੂੰ।
ਹੂੰ। ਆਂਟੀ ਜੀ, ਕੀ ਨਾਮ ਹੈ ਤੁਹਾਡਾ?
ਖੁਸ਼ਵਿੰਦਰ ਕੌਰ।
ਆਂਟੀ ਜੀ, ਸਿੱਧੂ ਮੂਸੇ ਵਾਲੇ ਨਾਲ ਤੁਹਾਡੀ ਕੀ ਰਿਸ਼ਤੇਦਾਰੀ ਸੀ?
ਮੇਰੀ ਭੈਣ ਦਾ ਪੋਤਰਾ ਸੀ।
ਤੇ ਇੱਥੇ ਜਦੋਂ ਉਹ ਛੋਟਾ ਜਿਹਾ ਹੁੰਦਾ ਆਇਆ ਸੀਗਾ, ਕਿਹਦੇ ਵਿਆਹ 'ਚ ਸਰਵਾਲਾ ਬਣਿਆ ਸੀ?
ਹਾਂਜੀ। ਬਲਜਿੰਦਰ ਦੇ ਵਿਆਹ 'ਚ।
ਬਲਜਿੰਦਰ ਕੌਣ ਹੈ?
ਉਹੀ ਬੌਣੇ ਨੂੰ ਬਲਜਿੰਦਰ ਕਹਿੰਦੇ ਆ।
ਅੱਛਾ, ਤੁਹਾਡਾ ਕੀ ਹੈ?
ਮੇਰਾ ਮੁੰਡਾ ਹੈ ਜੀ, ਬੇਟਾ ਬੇਟਾ ਜੀ।
ਤੁਹਾਡਾ ਬੇਟਾ ਹੈ। ਤੇ ਸਿੱਧੂ ਮੂਸੇ ਵਾਲੇ ਨੂੰ ਕਿਵੇਂ ਦੇਖਦੇ ਸੀ ਤੁਸੀਂ?
ਬਹੁਤ ਚਾਅ ਨਾਲ ਦੇਖਦੇ ਸੀ ਜੀ, ਮਸਾਂ ਹੀ ਸੀ ਸਾਨੂੰ ਤਾਂ।
ਤੇ ਜਦੋਂ ਉਹ ਸਟਾਰ ਬਣ ਗਿਆ ਸੀ, ਤੁਹਾਨੂੰ ਐਂ ਲੱਗਿਆ ਵੀ ਵੀ ਉਹ ਸਾਨੂੰ ਭੁੱਲ ਤਾਂ ਨਹੀਂ ਗਿਆ ਗਾ?
ਹਾਂਜੀ। ਨਹੀਂ ਜੀ, ਨਹੀਂ ਭੁੱਲਿਆ, ਮਿਲ ਕੇ ਗਿਆ ਕੇ ਸਾਨੂੰ ਦੋ ਵਾਰੀ ਆਇਆ ਸਾਡੇ ਕੋਲ ਵੜ ਕੇ।
ਅੱਛਾ, ਅੱਜ ਪਰਮਾਤਮਾ ਨੇ ਫੇਰ ਜਿਹੜੀ ਬਾਂਹ ਫੜੀ ਹੈ ਉਸ ਪਰਿਵਾਰ ਦੀ, ਤੇ ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ ਤੁਸੀਂ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ ਹੈ ਜੀ, ਸਾਵਾਂ ਹੀ ਉਹੀ ਆ ਗਿਆ, ਚਿਹਰਾ ਜਮਾ ਉਹਦੇ ਵਰਗੇ ਹੀ। ਸਿੱਧੂ ਵਰਗਾ।
ਚਾਹ ਵੀ ਲਿਆ, ਚਾਹ ਵੀ ਲਿਆ ਪਿਆ।
ਤੇ ਜਦੋਂ ਸਰਵਾਲਾ ਬਣਿਆ ਸੀਗਾ, ਕਿੰਨਾ ਕੁ ਚਾਅ ਸੀ ਤੁਹਾਨੂੰ?
ਬਹੁਤ ਚਾਅ ਸੀ ਜੀ, ਬਹੁਤ ਜ਼ਿਆਦਾ।
ਤੁਹਾਨੂੰ ਐਂ ਲੱਗਦਾ ਸੀ ਵੀ ਸਾਡਾ ਜਿਹੜਾ ਇਹ ਬੱਚਾ ਇੰਨੀਆਂ ਬੁਲੰਦੀਆਂ 'ਤੇ ਸਾਨੂੰ ਪਹੁੰਚਾ ਦੂਗਾ?
ਹਾਂਜੀ ਹਾਂਜੀ। ਹਾਂ, ਨਹੀਂ ਪਤਾ ਸੀ ਪਹਿਲਾਂ।
ਪਹਿਲਾਂ ਨਹੀਂ ਪਤਾ ਸੀ?
ਨਾ ਜੀ, ਆਉਂਦੇ ਜਾਂਦੇ ਸਾਡੇ ਬਹੁਤ ਸ਼ੁਰੂ ਤੋਂ ਹੀ ਬਹੁਤ ਆਉਂਦੇ, ਇਹੀ ਮੁੰਡੇ ਦੋ, ਇਹਦਾ ਇੱਕ ਤਾਇਆ ਜੀ ਹੈ ਮਾਨਸਾ ਰਹਿੰਦਾ, ਇੱਕ ਇਹ ਸਾਡੇ ਬਾਹਲਾ ਇਹੀ ਆਉਂਦੇ ਹੁੰਦੇ ਸੀ।
ਅੱਛਾ।
ਫੁੱਲ ਦਿਨ ਤਿਉਹਾਰ 'ਚ। ਭੈਣ ਮੇਰੀ ਮੁੱਕ ਗਈ ਸੀ ਉਦੋਂ, ਇਹ ਦਾਦੀ ਇਹਦੀ ਸਿੱਧੂ ਦੀ, ਇਹ ਮੁੱਕ ਗਈ ਸੀ।
ਅੱਛਾ। ਅੱਛਾ।
ਹਾਂ, ਇਹ ਮੁੰਡੇ ਵਰਤਦੇ ਸੀ ਸਾਡੇ ਨਾਲ ਪੂਰਾ, ਆਉਂਦੇ ਜਾਂਦੇ।
ਤੇ ਅਕਸਰ ਹੀ ਸਿੱਧੂ ਆਉਂਦਾ ਜਾਂਦਾ ਰਹਿੰਦਾ ਸੀਗਾ ਇੱਥੇ ਤੁਹਾਡੇ?
ਹਾਂਜੀ ਹਾਂਜੀ, ਆਉਂਦਾ ਸੀ।
ਤੇ ਕਦੇ ਕੋਈ ਤੁਹਾਨੂੰ ਐਂ ਲੱਗਿਆ ਹੋਵੇ ਵੀ ਉਹ ਬਹੁਤ ਵੱਡਾ ਕਲਾਕਾਰ ਬਣ ਗਿਆ ਤੇ ਆਪਦੇ ਮਾਂ ਪਿਓ ਜਾਂ ਆਪਦੇ ਰਿਸ਼ਤੇਦਾਰਾਂ ਨੂੰ ਭੁੱਲ ਗਿਆ ਹੋਵੇ?
ਨਹੀਂ ਭੁੱਲਿਆ, ਨਹੀਂ ਭੁੱਲਿਆ ਜੀ, ਸਮਝਦਾ ਰਿਹਾ ਸਾਨੂੰ ਇਹ।
ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ ਤੁਹਾਨੂੰ?
ਬਹੁਤ ਹੁੰਦਾ ਸੀ ਜੀ, ਬਹੁਤ ਜ਼ਿਆਦਾ। ਅਸੀਂ ਆਸੇ ਪਾਸਿਆਂ ਦੇ ਆ ਕੇ ਪੁੱਛਦੇ ਸੀ, ਭਾਈ ਤੁਹਾਡਾ ਰਿਸ਼ਤੇਦਾਰ ਹੈ, ਕਿਤੇ ਮਿਲਣ ਜਾਣਾ ਨਾਲ ਲੈ ਕੇ ਜਾਂਦੇ ਉਹਨੂੰ, ਕਿਸੇ ਨੇ ਜਾਣਾ। ਗਿੱਦੜਬਾਹੇ ਦੇ ਬਹੁਤ ਆਏ ਆ, ਨਾਲ ਜਾਂਦੇ ਰਹੇ ਆ।
ਹੂੰ।
ਮਹਿਸੂਸ ਤਾਂ ਬਹੁਤ ਹੁੰਦਾ ਸੀ, ਫਿਰ ਘਾਟਾ ਵੀ ਬਹੁਤ ਵੱਡਾ ਝੱਲਿਆ ਇਹ। ਚਲੋ ਹਜੇ ਵਾਹਿਗੁਰੂ ਨੇ ਉਹਦਾ ਉਹਨੂੰ ਮੋੜ ਕੇ ਦੇਤਾ ਸਾਨੂੰ, ਉਹੀ ਸਿੱਧੂ ਆ ਗਿਆ ਸਾਡਾ।
ਹੁਣ ਹੁਣ ਕਿਵੇਂ ਮਹਿਸੂਸ ਕਰਦੇ ਹੋ ਤੁਸੀਂ?
ਬਹੁਤ ਖੁਸ਼ੀ ਹੋਈ ਹੈ ਜੀ ਮਹਿਸੂਸ।
ਪਰਮਾਤਮਾ ਨੇ, ਤੁਹਾਨੂੰ ਲੱਗਦਾ ਵੀ ਪਰਮਾਤਮਾ ਨੇ ਦੂਸਰੀ ਬਾਂਹ ਦੂਸਰੀ ਵਾਰੀ ਬਾਂਹ ਫੜੀ ਹੈ?
ਹਾਂਜੀ ਹਾਂਜੀ, ਲੱਗਦਾ ਹੈ।
ਅਤੇ ਜਿਹੜਾ ਸਿੱਧੂ ਮੂਸੇ ਵਾਲਾ ਸੀਗਾ, ਉਹਨੇ ਦੇਖੋ ਪੂਰੇ ਪੰਜਾਬ ਦਾ ਨਹੀਂ, ਪੂਰੇ ਹਿੰਦੁਸਤਾਨ ਦਾ ਨਹੀਂ, ਪੂਰੀ ਦੁਨੀਆ 'ਚ ਆਪਦਾ ਨਾਮ ਚਮਕਾਤਾ ਸੀਗਾ।
ਬਹੁਤ ਚਮਕਾਇਆ ਸੀ ਜੀ। ਚੜ੍ਹਾਈ ਹੋਈ ਕਰਕੇ ਤਾਂ ਆਹ ਮਾਰਾਂ ਪੈ ਗਈਆਂ, ਇਹੀ ਮਾਰਾਂ ਪਈਆਂ, ਚੜ੍ਹਾਈ ਜਰੀ ਨਹੀਂ ਗਈ ਕਿਸੇ ਕੋਲੋਂ ਉਹਦੀ ਚੜ੍ਹਾਈ।
ਹੂੰ ਹੂੰ ਅਤੇ ਜਿਹੜੀਆਂ ਮੌਕੇ ਦੀਆਂ ਸਰਕਾਰਾਂ ਹੈ, ਉਹਨਾਂ ਨੂੰ ਚਾਹੀਦਾ ਹੈ ਵੀ ਜਿਹੜੇ ਸਿੱਧੂ ਨੂੰ, ਜਿਨ੍ਹਾਂ ਨੇ ਸਿੱਧੂ ਨਾਲ ਅਜਿਹਾ ਕਾਰਾ ਕੀਤਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਹਾਂਜੀ। ਕਿਸੇ ਨੇ ਸੁਣਾਈ ਨਹੀਂ ਕੀਤੀ ਜੀ, ਦੋ ਸਾਲ ਹੋ ਗਏ ਵੇਖ ਮੁੱਕੇ ਨੂੰ। ਮੇਰਾ ਭਾਣਜੇ ਨੇ ਕਿਹੜਾ ਥਾਂ ਨਹੀਂ ਛੱਡਿਆ ਉਹਦੀ ਖਾਤਰ, ਪਰ ਕਿਸੇ ਨੇ ਸੁਣੀ ਨਹੀਂ ਗੱਲ। ਤੇ ਅੱਜ ਹੁਣ ਉਹਦੇ ਘਰ ਖੁਸ਼ੀ ਹੋਈ ਹੈ ਤਾਂ ਅੱਜ ਸਾਰਿਆਂ ਨੇ ਘੇਰਾ ਪਾ ਲਿਆ।
ਹੁਣ ਲੱਗਦਾ ਲੋਕ ਰਾਜਨੀਤੀ ਚਮਕਾ ਰਹੇ ਹੈ।
ਹਾਂ ਹਾਂ, ਚਮਕਾ ਰਹੇ ਆ, ਚਮਕਾਉਂਦੇ ਆ ਵੀ ਉਹ ਕਹਿੰਦੇ ਸਾਨੂੰ ਘਰੇ ਤਾਂ ਜਾ ਵੜਨ ਦੇ, ਅਸੀਂ ਤੁਹਾਨੂੰ ਸਾਰਾ ਦੱਸ ਦਾਂਗੇ ਵੀ ਤੁਸੀਂ ਐਡੀ ਹਸਪਤਾਲ 'ਚ ਆਉਣ ਦੀ ਕੀ ਤੁਹਾਨੂੰ ਸੁਨੇਹੇ ਦੇਣ ਦੀ ਲੋੜ ਹੈ।
ਤੁਸੀਂ ਮਿਲ ਕੇ ਆਏ ਉਹਨਾਂ ਨੂੰ?
ਹਾਂਜੀ, ਗਏ ਸੀ ਮਾਨਸਾ, ਇੱਥੇ ਬਠਿੰਡੇ ਗਏ ਸੀ ਬੱਚਾ ਵੇਖਣ।
ਅਤੇ ਕਿਵੇਂ ਲੱਗਿਆ ਵੀ ਤੁਹਾਨੂੰ? ਬਚਪਨ ਤੁਸੀਂ ਸਿੱਧੂ ਦਾ ਦੇਖਿਆ ਅਤੇ ਜਿਹੜਾ ਹੁਣ ਸਿੱਧੂ ਮੰਨ ਲਓ ਉਹਦਾ ਛੋਟਾ ਭਰਾ ਜਿਹੜਾ ਹੁਣ ਪੈਦਾ ਹੋਇਆ ਅਤੇ ਉਹ ਉਹਦੇ ਮੁਕਾਬਲੇ 'ਤੇ ਸਿੱਧੂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਜਮਾਂ ਚਿਹਰਾ ਉਸੇ ਦਾ ਹੀ ਹੈ ਜੀ, ਮੂੰਹ ਸਾਰਾ ਇੱਥੋਂ ਜਮਾਂ ਹੀ ਉਹੀ, ਜਾਣੀ ਇੰਨ ਉਹ ਛੋਟਾ ਹੁੰਦਾ ਐਂ ਲੱਗਦਾ ਹੁੰਦਾ ਸੀ, ਉਵੇਂ ਹੀ ਆ ਹੁਣ ਜਮਾਂ ਚਿਹਰਾ।
ਤੁਹਾਨੂੰ ਤੁਹਾਨੂੰ ਲੱਗਦਾ ਵੀ ਸਿੱਧੂ ਵਾਂਗੂ ਉਹ ਵੀ ਨਾਮ ਚਮਕਾਊਗਾ ਆਪਦੇ ਮਾਂ ਪਿਓ ਦਾ?
ਉਹ ਵਾਹਿਗੁਰੂ ਆ, ਵੇਖੋ ਜੀ ਕੀ ਪਤਾ ਲੱਗਦਾ ਹੈਂ ਕਿਵੇਂ ਚਮਕਾਊਗਾ ਕਿਵੇਂ।
ਅਤੇ ਪਰਮਾਤਮਾ ਅੱਗੇ ਕੀ ਅਰਦਾਸ ਕਰਦੇ ਹੋ ਤੁਸੀਂ?
ਅਰਦਾਸਾਂ ਤਾਂ ਬਹੁਤ ਕੀਤੀਆਂ ਸੀ ਜੀ, ਪਹਿਲਾਂ ਵੀ ਕੀਤੀਆਂ ਸੀ, ਹੁਣ ਵੀ ਕਰਦੇ ਵੀ ਮਹਾਰਾਜ ਨੂੰ ਤੰਦਰੁਸਤੀ ਦੇ, ਮਾਂ ਪਿਓ ਦਾ ਆਤਮਾ ਠੰਡੀ ਰੱਖੇ। ਤੜਫਦੇ ਫਿਰਦੇ ਸੀਗੇ ਉਹ, ਕੋਈ ਹਾਲ ਨਹੀਂ ਸੀ।
ਅ ਅੱਜ ਤੁਹਾਨੂੰ ਲੱਗਦਾ ਵੀ ਉਸ ਮਾਂ ਦੇ ਕਲੇਜੇ ਦੇ ਵਿੱਚ ਥੋੜ੍ਹੀ ਜਿਹੀ ਕਿਤੇ ਠੰਡ ਪਈ ਹੈ?
ਠੰਡ ਪਈ ਪਈ ਹੈ ਜੀ, ਪਈ ਹੈ। ਭਾਣਜੇ ਦਾ ਮੂੰਹ ਹੀ ਹੋਰ ਹੋ ਗਿਆ, ਉਹਦੇ ਦਾ ਚਿਹਰਾ ਹੀ ਹੋਰ ਹੈ, ਚਿਹਰੇ ਤੇ ਰੌਣਕ ਹੋ ਗਈ। ਨਹੀਂ ਅੱਗੇ ਕਲਮਾਇਆ ਜਾ ਰਹਿੰਦਾ, ਗੱਲ ਕਰਦੇ ਸੁਣਦਾ ਨਾ ਗੱਲ ਜੀ, ਜਾਣੀ ਕਹਿੰਦਾ ਮੈਨੂੰ ਉੱਚੀ ਸੁਣਦਾ, ਤੇ ਹੁਣ ਵਧੀਆ ਉਹੀ ਚਿਹਰਾ।
ਜਿਹੜੇ ਸਿੱਧੂ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਸੀ, ਉਹਨਾਂ ਨੇ ਇੱਥੇ ਵੀ ਨੌਕਰੀ ਕੀਤੀ ਹੈ ਕੋਈ?
ਹਾਂਜੀ। ਨਹੀਂ ਜੀ, ਉਹਨਾਂ ਨੇ ਕੋਈ ਨਹੀਂ ਕੀਤੀ।
ਇੱਥੇ ਨੇੜੇ ਤੇੜੇ ਕੀਤੀ ਹੋਵੇ?
ਇੱਥੇ ਕੀਤੀ ਸੀ ਚਾ ਨੇ ਬਲਕੌਰੇ ਨੇ, ਬਲਕੌਰ ਸਿੰਘ ਇਹਨੇ ਕੀਤੀ ਸੀ ਇੱਥੇ ਪਹਿਲਾਂ ਬਠਿੰਡੇ।
ਹਾਂਜੀ।
ਮੈਂ ਫੌਜ 'ਚ ਰਿਹਾ, ਫੌਜ 'ਚੋਂ ਆ ਕੇ ਫਾਇਰ ਬ੍ਰਿਗੇਡ 'ਚ ਲੱਗ ਗਿਆ।
ਮੇਰੇ ਕੋਲੇ ਆਉਂਦਾ ਰਿਹਾ, ਪਹਿਲਾਂ ਫੌਜ 'ਚ ਰਿਹਾ ਸੀ, ਫਿਰ ਇੱਥੇ ਇੱਥੇ ਆ ਗਿਆ ਬਠਿੰਡੇ ਹੋਮਗੜ੍ਹ 'ਚ ਲੱਗ ਗਿਆ।
ਹੂੰ
ਇੱਥੇ ਵੀ ਕੀਤੀ, ਇੱਥੇ ਮੇਰੇ ਕੋਲੇ ਆ ਕੇ ਰਹਿੰਦਾ ਹੁੰਦਾ ਸੀ ਰਾਤ ਨੂੰ ਤੇ ਤੜਕੇ ਜਾ ਵੜਦਾ।
ਹੂੰ ਹੂੰ ਹੂੰ।
ਫਿਰ ਉੱਧਰ ਮਾਨਸਾ ਲੱਗ ਗਿਆ ਸੀ ਫਾਰਵਰਡ ਪਲੇਟ 'ਚ, ਉੱਥੇ ਗੱਡੀ ਚਲਾਉਂਦਾ ਸੀ।
ਅੱਛਾ।
ਹਾਂ, ਇੱਥੋਂ ਹਟ ਗਿਆ ਸੀ।
ਅਤੇ ਅੱਜ ਕਿੰਨਾ ਕੁ ਤੁਹਾਨੂੰ ਐਂ ਲੱਗਦਾ ਵੀ ਵੀ
ਹੁਣ।
ਹੈਰੀ, ਚਾਹ ਲਿਆ ਫੜ ਕੇ ਯਾਰ।
ਵੀ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਵੀ ਸਾਡੇ ਬੁਢਾਪੇ ਦੀ ਇੱਕ ਲਾਠੀ ਬਣ ਗਿਆ ਹੋਵੇ ਉਹ?
ਹਾਂਜੀ, ਇਹ ਤਾਂ ਹੈ ਹੀ ਬਣੀ ਆ।